로야글아글아 어어 자 이제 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 이 ਕੋਈ ਨਹੀਂ ਕੋਈ ਨਹੀਂ ਤੂੰ ਬਾਹਰ ਨਾ ਜਾ ਥੱਲੇ ਨਹੀਂ ਥੱਲੇ ਨਹੀਂ ਇੱਥੇ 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 ਚਲ ਕੋਰ ਮੇਰਾ ਇਹ ਕੀ ਗੱਲਬਾਤ ਪਈ ਜੀ ਗੱਲਬਾਤ ਸਾਡੇ ਮੁੰਡੇ ਨੇ ਕੋਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕਹਿਵੜੇ ਦਿੰਦੇ ਏ ਕਿ ਜਿੱਥੇ ਜੀ ਕਰਦਾ ਤੂੰ ਕਹਿਣ ਦਿੰਦੇ ਬੜੀ ਸੜਨਾ ਕਰਨ ਡਏ ਆ ਬਹੁਤ ਬੇਅਵਤੀ ਸੜਨਾ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ ਤਾਂ ਸਾਨੂੰ ਇਨਸਾਫ ਨਾਲ ਤੁਹਾਨੂੰ ਚਾਹੀਦਾ ਵਾ ਕਿ ਮੈਂ ਤੇਰੇ ਹੋ ਗਿਆ ਤੁਹਾਡੇ ਮੁੰਡੇ ਨੇ ਕੋਰਮੇ ਡੇਢ ਸਾਲ ਡੇਢ ਸਾਲ ਹੋ ਗਿਆ ਡੇਢ ਸਾਲ ਤੋਂ ਲਗਾਤਾਰ ਤਾਂ ਕਰ ਰਹੇ ਹਾਂ ਜੀ ਲਗਾਤਾਰ ਹਾਂ ਜੀ ਜਿੱਥੇ ਜਿੱਕਰ ਸਾਡੇ ਬੱਚੇ ਸਾਡੇ ਰੁਕੇਰ ਲਿੰਦੇ ਆ ਸਾਨੂੰ ਸਾਬੀਆਂ ਚਾਹੀਦੀ ਆ ਜੋ ਰਾਤੀ ਕੀ ਹੋਇਆ ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੋਟ ਮਾਰ ਰਾ ਕੀਤੀ ਬਹੁਤ ਨਾਟੇ ਚ ਲਾਏ ਆ ਸਾਡੇ ਬੱਚੇ ਦੇ ਛੋਟੇ ਜਿਹੇ ਸਾਡੇ ਛੱਟ ਲੱਗ ਗਈ ਹੈ ਤੇ ਬਹੁਤ ਵਿਚਾਰਾ ਇਹ ਸੀਰੀਅਸ ਹੈਗਾ ਮੰਗ ਕੀ ਕਰਦੇ ਹਾਂ ਹਾਂ ਜੀ ਮੰਗ ਹੀ ਕਰਦੇ ਮੰਗ ਹੀ ਉਹ ਕਰਦੇ ਮੈਨੂੰ ਸਾਬਨ ਮਿਲਣਾ ਚਾਹੀਦਾ ਸਾਡੀ ਮੰਗੇ ਹੋਈ ਆ ਜੀ ਜੀ ਹਰ ਹਾਲ ਵਾਲ ਮੇਕੀ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ ਪਿੰਡ ਲਦੜ ਤੋਂ ਆ ਜੀ ਤੇ ਮੇਰਾ ਜੋ ਮੈਟਰ ਹੈਗਾ ਸੀ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਰਿਪਤੇਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ ਅੱਛਾ ਜੀ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਏ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਰਾਹ ਚੋਂਦੇ ਜਾਂਦੇ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ ਸਟਾਣ ਆਪਾਂ ਪਹਿਲਾਂ ਕੋਈ ਘਰਵਨ ਨਹੀਂ ਸਿੱਖਤ ਕੀਤੀ ਤੇ ਹੁਣ ਉਹਨਾਂ ਨੇ ਕੀ ਕੀਤਾ 1 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ ਉਹ ਅੱਜ ਦੇ ਬੇਟਨ ਕੁੱਟ ਕੇ ਆਏ ਉਸ ਤੋਂ ਬਾਅਦ ਰਾਤ ਨਾਲ 1 1/2 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 5 30 ਮੁੰਡੇ ਸੀ ਤੇ ਜਿੰਨਾਂ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ ਦਾਤਰ ਕੇ ਪੰਨ ਲੈ ਘਰ ਗਏ ਤੇ ਜਿੱਦੇ ਵਿੱਚ ਇੱਕ ਛੋਟਾ ਬੱਚਾ ਸਾਡਾ 6 ਸਾਲ ਦਾ ਦੋਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ ਜਬ ਉਹ ਜਾਰੀ ਢੂੰਗੀ ਸੱਟ ਲੱਗ ਗਈ ਆ ਜੀ ਤੇ ਸਿਵਲ ਉਸਤਾਦ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ ਇਹਦੀ ਜਾਨ ਨੂੰ ਖਤਰਾ ਬਚੇ ਦਿਓ ਕਿੰਨੀ ਤਰੀਕ ਦਾ 21 21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਹੈ ਰਾਤ 1:30 ਵਜੇ ਹੋਰ ਕਿਸੇ ਜਖਮੀ ਹੋਇਆ ਅ ਹੋਰ ਇੱਕ ਹੈ ਗਈ ਸੀ ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ ਤੇ ਪੈਰ ਤੇ 8 8 ਵੱਜੀ ਸੀ ਜੇ ਤੋ ਹਮਲਾ ਕੀਤਾ ਘਰ ਕੋਣ ਕੋਣ ਸੀ ਚਾਚਾ ਜੀ ਹੀ ਰਾਤ ਦੀ ਗੱਲ ਕੇ ਜਾਂ ਦਿਨ ਦੀ ਜੜੀ ਦੋ ਰਾਤ ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸੇ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਸਾਰੇ ਸੌਂ ਗਏ ਆ ਇਹਨਾਂ ਨੇ ਉੱਪਰੋਂ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ ਕੇ ਲਾਗੇ ਇਹਨਾਂ ਨੇ ਉਹ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਵਾਂ ਦੇ ਇਹ ਵੀ 25 ਬੰਦੇ ਸੀ ਸਾਰੇ ਹਾਂਜੀ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਹੈ ਜੀ ਤੇ ਐਸ ਐਚ ਓ ਕਰਮ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਕਿ ਆਪਾਂ ਉਹਨਾਂ ਦੇ ਬੰਦੀ ਕਾਨੂੰਨਿਕ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਅਗਰ ਨਾ ਮੈਟਰ ਆਲੇ ਤਾਂ ਮੈਟਰ ਰਸਤਾ ਹੋਏਗਾ ਅਗਲਾ ਆਪਾਂ ਨਹੀਂ ਜੀ ਤਰਨੇ ਲਾਵਾਂਗੇ ਜੀ ਮਜਬੂਰਨ ਸਾਨੂੰ ਫਿਰ ਰੋੜਾਂ ਉੱਤੇ ਉਤਰਨਾ ਪਵੇਗਾ ਜੀ ਹੇ ਸੋਨ ਨਰਬੈ ਹਰ ਬਾਗ ਕੀ ਮਹਾਰਾਜ ਕੀ ਜੈ ਵਾਲਮੀਕੀ ਸ਼ਕਤੀ ਹਮਾਰਾ ਵਾਲਮੀਕੀ ਸ਼ਕਤੀ ਹਮਾਰਾ ਵਾਲਮੀਕੀ ਸ਼ਕਤੀ ਹਮਾਰਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁਧੜ ਵਿੱਚ ਜੋ ਰਾਤ 1-2 ਦੇ ਵਿੱਚ ਕਰੀਬ ਵਿੱਚ ਝਗੜਾ ਹੋਇਆ ਸੀ ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬਤਾ ਸਿਰੀ ਸਿਆ ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨ ਜੋ ਗੈਸਟ ਤੋਂ ਸਾਹਮਣੂ ਮਿਲੇ ਆ ਸਰਦਾਰ ਕਰਨਪਾਲਜੀਤ ਸਿੰਘ ਜੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਛੁਡਦੇ ਤੇ ਜੋ ਬੰਦੀ ਕਾਰਵਾਈ ਕਾਨੂੰਨੀ ਉਹਨਾਂ ਦੇ ਕੀਤੀ ਜਾਊਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਝਗੜਾ ਕਿੱਥੇ ਹੋਇਆ ਤੇ ਕਿੰਨੀ ਉਮਕੇ ਤੋਂ ਹੋਇਆ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਛਿੱਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਆ ਲੈਣੇ ਜਿਹੜਾ ਸਰਕਾਰੀ ਸ਼ਿਵਲ ਆ ਲੈਣੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਆਪਣਾ ਅਮਨਦੀਪਾ ਹਸਪੀਟਲ ਵਿੱਚ ਜਿਹੜਾ ਕੰਟਰੋਲ ਵਿੱਚ ਥਾਣੇ ਦੇ ਨਾਲ ਆ ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਦੀ ਕਿਸ ਤਰ੍ਹਾਂ ਦੀ ਹਾਲਤ ਹੈ ਬੱਚਾ ਛਿੜੇ ਸੀ ਜੀ ਉਹ ਡਾਕਟਰਾਂ ਦਾ ਦੱਸੰਦਾ ਕਹਿਣਾ ਕਿ ਬੱਚਾ ਜਾਦਾ ਹੀ ਸ਼ੀਰਿਸ ਆ ਕਿੰਨੇ ਬੰਦਿਆਂ ਨੇ ਸਿਰ ਤੇ ਕੀ ਵੱਜਿਆ ਜੀ ਸਿਰ ਤੇ ਟ ਵੱਜੀ ਆ ਜੀ ਕਿੰਨੇ ਬੰਦਿਆਂ ਬੰਦਿਆਂ ਨੇ ਕੋਈ ਤਕਰੀਬ 8 ਆ ਕੇ 10 ਜਾਣਿਆਂ ਦਾ ਨਾਲ ਜਿਹੜਾ ਪਰਿਵਾਰ ਨੇ ਲਖਾਇਆ ਹੋਇਆ ਜੀ ਸਰ ਕੋਣ ਨੇ ਉਹ ਨਾਲ ਜੀ ਬੰਦਿਆਂ ਦਾ ਚਲੋ ਝਗੜਾ ਦਾ ਮੈਟਰ ਕੀ ਸੀ ਝਗੜੇ ਦਾ ਤਾਂ ਹਲੇ ਮੈਨੂੰ ਪਤਾ ਨਹੀਂ ਇਹ ਪੂਰਾ ਜੀ ਸਰ ਕਿਹੜੀ ਕਮਪਲੇਂਟ ਆਈ ਹੈ ਕੀ ਮੈਟਰ ਦੀ ਆ ਜੀ ਇਹ ਕੰਪਲੀਨਟ ਪਿੰਡ ਲੁਧਰ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਜਿਹਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਸਵੇਰ ਝਗੜਾ ਦਾ ਕੋਈ ਪਤਾ ਲੱਗੇ ਕਾਰਨ ਕੀ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿਛੇ ਇਹਨਾਂ ਦੇ ਇੱਕ ਕੋਰਡ ਮੈਰੇਜ ਕਰਵਾਈ ਸੀ ਉਹਦੇ ਰਿਲੇਟਡ ਇਹਨਾਂ ਦੋ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜੀ ਹੋ ਗਈ ਉਹਦੇ ਰਿਲੇਟਡ ਹੀ ਹੈ ਪਰਵਾਮ ਠੀਕ ਹੈ ਜੀ ਪਰਵਾਮ ਸਾਹਿਬ ਮਿਲੇਗਾ ਬਿਲਕੁਲ ਮਿਲੇਗਾ